ਬਾਬਾ ਬਕਾਲਾ ਦੀਆਂ ਸਿਆਸੀ ਰੈਲੀਆਂ ਵਿੱਚ ਕਾਂਗਰਸ ਅਤੇ ਅਕਾਲੀਆਂ ਨੇ ਜੜੇ ਤਿੱਖੇ ਨਿਸ਼ਾਨੇ। ਆਪਣੇ ਸ਼ਾਇਰਾਨਾ ਅੰਦਾਜ਼ ਵਿੱਚ ਮਜੀਠੀਆ ਅਤੇ ਬਾਦਲਾਂ ਖਿਲਾਫ ਜੰਮ ਕੇ ਵਰੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ। ਕਿਹਾ, ਰਾਜ ਨਹੀਂ ਸੇਵਾ ਦੇ ਨਾਂ ਤੇ ਬਾਦਲਾਂ ਨੇ ਖਾਧਾ ਮੇਵਾ।
ਵੇਚਦੇ ਆ ਚਿੱਟਾ, ਦਿਲ ਇਹਨਾਂ ਦੇ ਕਾਲੇ ਤੇ ਕਰਦੇ ਆ ਕਾਲੇ ਮਾਲੇ। ਮੈਂ ਦੱਸੂ ਕੀ ਕੀ ਕਰਦੇ ਆ। ਦੋ ਦਿਨ ਮੈਨੂੰ ਪੁਲਿਸ ਵਾਲਾ ਮਹਿਕਮਾ ਮਿਲ ਜੇ ਤੇ ਲੰਬੂ ਦੇ ਪਿੱਛੋਂ ਤੇ ਅੱਗੋਂ ਧੂਆਂ ਨਾ ਨਿਕਲੇ ਤੇ ਮੇਰਾ ਨਾਮ ਦੱਸ। ਤੇ ਨਾਲ ਇਹਦੇ ਸੁੱਖਾ ਗੱਪੀ ਤੇ ਸਰਦਾਰ ਬਾਦਲ ਮਚਲਾ ਬੁੜਾ।
ਸੁਖਬੀਰ ਬਾਦਲ ਨੇ ਕੈਪਟਨ ਦੀ ਗੈਰ ਹਾਜ਼ਰੀ ਤੇ ਚੁਟਕੀ ਲੈਂਦਿਆਂ ਸਿੱਧੂ ਨੂੰ ਦਿੱਤਾ ਜਵਾਬ, ਤਾਂ ਬਿਕਰਮ ਮਜੀਠੀਆ ਨੇ ਮਨਪ੍ਰੀਤ ਬਾਦਲ ਤੇ ਸਿੱਧੂ ਨੂੰ ਕਿਹਾ ਬੰਟੀ ਤੇ ਬਬਲੀ।
ਸਿੱਧੂ ਸਾਹਿਬ ਥੋੜੇ ਮੈਂਟਲ ਹੋ ਗਏ ਹੈ, ਮੈਂਟਲ ਹੋ ਗਏ ਹੈ, ਕਿਉਂਕਿ ਉਹਨਾਂ ਨੂੰ ਦਿਖਦਾ ਨਹੀਂ ਹੈ, ਕਿਉਂਕਿ ਇਕੱਲਾ ਹੱਸਣਾ ਜਾਣਦੇ, ਦੇਖਦੇ ਨਹੀਂ ਹੈ। ਉਹ ਉਹਨਾਂ ਨੂੰ ਕਹੋ ਸਿੱਧੂ ਸਾਹਿਬ ਅੰਮ੍ਰਿਤਸਰ ਜਾ ਕੇ ਸੜਕਾਂ ਦੇਖ ਲਓ, ਫਲਾਈਓਵਰ ਦੇਖ ਲਓ।
ਸਰਕਾਰ ਕੈਪਟਨ ਦੀ ਨਹੀਂ, ਸਰਕਾਰ ਹੈ ਤੇ ਆ ਬੰਟੀ ਬਬਲੀ ਦੀ ਸਰਕਾਰ। ਇਹ ਦੋਵਾਂ ਨੇ ਮਾਰ ਮਾਰ ਝੂਠ, ਕਦੇ ਗੱਲ ਇੱਧਰ ਦੀ ਉੱਧਰ, ਕਦੇ ਉੱਧਰ ਦੀ ਇੱਧਰ। ਮੈਨੂੰ ਲੱਗਦਾ ਕਾਂਗਰਸੀ ਵੀ ਵਕਤ ਨੂੰ ਫੜਿਆ ਤੇ ਪੰਜਾਬ ਦੇ ਲੋਕਾਂ ਨੂੰ ਵੀ ਵਕਤ ਨੂੰ ਫੜਿਆ।
ਰੱਖੜ ਪੁੰਨਿਆ ਮੌਕੇ ਹਰ ਸਾਲ ਬਾਬਾ ਬਕਾਲਾ ਸਜਦੀਆਂ ਨੇ ਸਿਆਸੀ ਸਟੇਜਾਂ। ਹਾਈ ਪ੍ਰੋਫਾਈਲ ਛੇੜਛਾੜ ਮਾਮਲੇ ਵਿੱਚ ਸਬੂਤ ਮਿਟਾਉਣ ਦੇ ਇਲਜ਼ਾਮਾਂ ਵਿੱਚ ਘਿਰੀ ਚੰਡੀਗੜ੍ਹ ਪੁਲਿਸ। ਘਟਨਾ ਵਾਲੀ ਥਾਂ ਦੇ ਰਾਹ 'ਚ ਪੈਂਦੇ ਨੌ ਸੀਸੀਟੀਵੀ ਵਿੱਚੋਂ ਛੇ ਕੈਮਰਿਆਂ ਦੀ ਫੁਟੇਜ ਗਾਇਬ। ਜਾਂਚ ਬਾਰੇ ਕੁਝ ਵੀ ਕਹਿਣ ਤੋਂ ਬਚ ਰਹੀ ਹੈ ਪੁਲਿਸ।
सारा आपको बताएंगे, डिटेल डिटेल में बताएंगे। नहीं, हम टाइम देके बताऊंगा, सारी बात बताऊंगा।
सर अभी तक क्यों नहीं अभी तक बताया? सीसीटीवी
हम सर उसी चीज में लगे हुए हैं, आपको सारी बात बताऊंगा।
सीसीटीवी पे क्लियर हो जाए कि कोई गायब हुए हैं या क्या है सर?
एसएसपी साहब बताएंगे।
ਪੀੜਤਾ ਦੀ ਅਗਵਾ ਦੀ ਕੋਸ਼ਿਸ਼ ਦੀ ਸ਼ਿਕਾਇਤ ਤੋਂ ਬਾਅਦ ਵੀ ਨਹੀਂ ਦਰਜ ਕੀਤਾ ਪੁਲਿਸ ਨੇ ਮਾਮਲਾ। ਬਹੱਤਰ ਘੰਟਿਆਂ ਵਿੱਚ ਪੁਲਿਸ ਨੇ ਕਾਰਵਾਈ ਨਾ ਕੀਤੀ ਤਾਂ ਇਨਸਾਫ ਲਈ ਪੰਜਾਬ ਹਰਿਆਣਾ ਹਾਈ ਕੋਰਟ ਜਾਣਗੇ ਸੁਬਰਾਮਨੀਅਮ ਸਵਾਮੀ।
और अगर बहत्तर घंटे के अंदर नहीं कुछ इसमें हालात में बदलाव आएगा तो उस पीआईएल की तैयारी की जाएगी।
तो वो पीआईएल यहाँ से आप फाइल करेंगे?
वो पीआईएल यहाँ से हम फाइल करेंगे और डॉक्टर स्वामी जो है वो खुद आकर वहां से चंडीगढ़ आकर यहाँ पर इस मामले में आर्ग्यू करेंगे।
ਵਿਰੋਧੀ ਧਿਰ ਨੇ ਕੀਤੀ ਸੁਭਾਸ਼ ਬਰਾਲਾ ਦੇ ਅਸਤੀਫੇ ਦੀ ਮੰਗ। ਰੱਖੜੀ ਬੰਨ੍ਹਾਉਣ ਜਾ ਰਹੇ ਚਾਰ ਨੌਜਵਾਨਾਂ ਦੀ ਸੜਕ ਹਾਦਸੇ ਵਿੱਚ ਮੌਤ। ਮੋਗਾ ਦੇ ਕੋਟੀ ਸੇਖਾ ਧਰਮਕੋਟ ਰੋਡ ਉੱਤੇ ਕਾਰ ਤੇ ਟਰੱਕ ਦੀ ਜ਼ਬਰਦਸਤ ਟੱਕਰ ਕਾਰਨ ਵਾਪਰੇ ਹਾਦਸੇ ਵਿੱਚ ਦੋ ਭਰਾਵਾਂ ਸਮੇਤ ਚਾਰ ਨੌਜਵਾਨਾਂ ਦੀ ਮੌਕੇ ਤੇ ਗਈ ਜਾਨ। ਟਰੱਕ ਦੀ ਤੇਜ਼ ਰਫ਼ਤਾਰੀ ਕਾਰਨ ਵਾਪਰਿਆ ਹਾਦਸਾ।
ਮੋਗਾ ਰੋਡ ਤੇ ਤਾਰੀ ਦਾ ਢਾਬਾ, ਉੱਥੇ ਰੋਟੀ ਖਾ ਕੇ ਨਿਕਲੇ ਆ ਤੇ ਧਰਮਕੋਟ ਨੂੰ ਕੰਮ ਚੱਲੇ ਸੀ ਕੋਈ, ਉੱਥੋਂ ਟਰੱਕ ਨਾਲ ਜਾ ਕੇ ਐਕਸੀਡੈਂਟ ਹੋ ਗਿਆ ਤੇ ਪਿੰਡ ਵਾਲੇ ਜਾਣੀਆਂ ਵਾਲੇ ਗਏ, ਜਦੋਂ ਆਵਾਜ਼ ਖੜਕਾ ਹੋਇਆ ਉਹਨਾਂ ਨੂੰ।
ਜਲੰਧਰ ਪਠਾਨਕੋਟ ਹਾਈਵੇ ਤੇ ਪਿੰਡ ਕਾਨਪੁਰ ਨੇੜੇ ਬੱਸ ਤੇ ਟਰੱਕ ਦੀ ਟੱਕਰ ਵਿੱਚ ਵੀਹ ਲੋਕ ਹੋਏ ਜ਼ਖਮੀ। ਸਵਾਰੀਆਂ ਨੂੰ ਲੈ ਕੇ ਜੰਮੂ ਤੋਂ ਲੁਧਿਆਣਾ ਜਾ ਰਹੀ ਸੀ ਬੱਸ। ਅੰਮ੍ਰਿਤਸਰ ਦੇ ਨਈਆਂਵਾਲਾ ਮੋੜ ਇਲਾਕੇ ਵਿੱਚ ਰਿਟਾਇਰਡ ਪ੍ਰਿੰਸੀਪਲ ਦਾ ਪਤਨੀ ਸਮੇਤ ਕਤਲ। ਅਣਪਛਾਤੇ ਹਮਲਾਵਰਾਂ ਨੇ ਘਰ ਵਿੱਚ ਦਾਖਲ ਹੋ ਕੇ ਸੁਰਿੰਦਰ ਕੁਮਾਰ ਤੇ ਪਤਨੀ ਕਮਲੇਸ਼ ਤੇ ਕੀਤਾ ਤੇਜ਼ਧਾਰ ਹਥਿਆਰਾਂ ਨਾਲ ਹਮਲਾ।
ऐसा लग रहा है कि दो तीन लोग जिन्होंने कोई अपॉर्चुनिटी देख के एंट्री किया है एंड मोस्ट लाइकली ये मॉर्निंग में रिपोर्टेड है कि ये मंदिर गए थे, इनमें से एक फैमिली मेंबर तो नौ साढ़े नौ करीब वापस आए हैं और एक बजे डिस्कवर हुआ है।
ਰੱਖੜੀ ਬੰਨ੍ਹਣ ਆਈਆਂ ਪ੍ਰਿੰਸੀਪਲ ਦੀਆਂ ਭੈਣਾਂ ਦੇ ਘਰ ਪਹੁੰਚਣ ਤੇ ਲੱਗਿਆ ਵਾਰਦਾਤ ਦਾ ਪਤਾ।
ਰਿਟਾਇਰ ਹੋਏ ਸੀਗੇ ਜੀ ਦੋਨੇ ਨੇ, ਇੱਕ ਪ੍ਰਿੰਸੀਪਲ ਸੀਗਾ ਜੀ, ਇੱਕ ਭਰਜਾਈ ਮੇਰੀ ਮਾਸਟਰ ਸੀਗੀ। ਅੱਛਾ ਜੀ। ਇਹ ਰਿਟਾਇਰ ਹੋਈ ਤੇ ਮੈਨੂੰ ਮੇਰੀ ਭੈਣ ਰੱਖੜੀ ਬੰਨਣ ਆਈ ਕਿਤੇ ਇਹਨਾਂ ਨੂੰ, ਪਹਿਲਾਂ ਇਹਨਾਂ ਨੂੰ ਆਈ ਰੱਖੜੀ ਬੰਨਣ, ਤੇ ਜਦੋਂ ਇਹਨਾਂ ਨੇ ਘਰ ਵੇਖਿਆ ਤੇ ਮਰੇ ਪਏ ਸੀ ਦੋਵੇਂ।
ਵਿਦੇਸ਼ ਰਹਿੰਦਾ ਪੁੱਤਰ ਕੁਝ ਮਹੀਨੇ ਪਹਿਲਾਂ ਹੀ ਮਿਲ ਕੇ ਗਿਆ ਸੀ ਵਾਪਸ। ਬਾਲੀਵੁੱਡ ਅਦਾਕਾਰਾ ਰਾਖੀ ਸਾਵੰਤ ਖਿਲਾਫ ਮੁੜ ਜਾਰੀ ਹੋਏ ਗ੍ਰਿਫਤਾਰੀ ਦੇ ਵਾਰੰਟ। ਮੁਕੱਦਮੇ ਦੀ ਸੁਣਵਾਈ ਦੌਰਾਨ ਅੱਜ ਰਾਖੀ ਵੱਲੋਂ ਖੁਦ ਪੇਸ਼ੀ ਨਾ ਭੁਗਤਣ ਕਾਰਨ ਅਦਾਲਤ ਨੇ ਦਿੱਤੇ ਹੁਕਮ। ਪਿਛਲੀ ਸੁਣਵਾਈ ਦੌਰਾਨ ਅਗਾਊਂ ਜ਼ਮਾਨਤ ਦੇ ਕੇ ਲੁਧਿਆਣਾ ਦੀ ਅਦਾਲਤ ਨੇ ਸੱਤ ਅਗਸਤ ਨੂੰ ਪੇਸ਼ ਹੋਣ ਦੇ ਦਿੱਤੇ ਸੀ ਹੁਕਮ।
नेक्स्ट जो पेशी है पाँच नौ डाल दी है और उसके दोबारा से non bailable arrest arrest warrant जारी कर दिए हैं।
ਇੱਕ ਟੀਵੀ ਪ੍ਰੋਗਰਾਮ ਦੌਰਾਨ ਰਾਖੀ ਨੇ ਮਹਾਰਿਸ਼ੀ ਵਾਲਮੀਕੀ ਬਾਰੇ ਕੀਤੀ ਸੀ ਇਤਰਾਜ਼ਯੋਗ ਟਿੱਪਣੀ। ਲੁਧਿਆਣਾ ਦੇ ਇੱਕ ਵਕੀਲ ਦੀ ਸ਼ਿਕਾਇਤ ਤੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਮਾਮਲਾ ਹੋਇਆ ਸੀ ਦਰਜ। ਪੰਜਾਬ ਦੀ ਹਰ ਵੱਡੀ ਖਬਰ ਲਈ ਤੁਸੀਂ ਲਗਾਤਾਰ ਦੇਖਦੇ ਰਹੋ A B P ਸਾਂਝਾ।